ਲਵਪ੍ਰੀਤ
ਹਾਂਜੀ ਮੰਮਾ ਜੀ।
ਕਿੱਥੇ ਆ ਮੰਤ
ਦੀਦੀ ਦੇ ਅੰਦਰ ਹੋਣੇ ਮੈਨੂੰ ਤਾਂ ਭੁੱਖ ਬੜੀ ਲੱਗੀ ਰੋਟੀ ਵੀ ਨਹੀਂ ਦਿੱਤੀ ਸਵੇਰ ਦੀ 12 ਵੱਜ ਗਏ ਆ।
ਹਾਂ ਹਲੇ ਮੈਂ ਕਿਸੇ ਦੇ ਘਰ ਕਾਹਦਾ 10 ਮਿੰਟ ਪੈ ਗਈ ਆ, ਤੈਨੂੰ ਰੋਟੀ ਵੀ ਨਹੀਂ ਹਲੇ ਤੱਕ ਲਾ ਕੇ ਦਿੱਤੀ
ਪਤਾ ਨਹੀਂ ਅੰਦਰ ਫੋਨ ਹੀ ਵੇਖੀ ਜਾਂਦੇ ਆ।
ਖਲੋ ਜਾ ਇਹਨੂੰ ਮੈਂ ਦੱਸਦੀ। ਕਿੱਡਾ ਫੋਨ ਫੜ ਕੇ ਬੈਠੀ ਆ।
ਅੰਮਾ ਕੀ ਹੋਇਆ ਆ ਗਏ ਜੇ?
ਮੁੰਡਾ ਭੁੱਖਾ ਕਦੋਂ ਦਾ ਵਾ ਰੋਟੀ ਤੈਨੂੰ ਬਣਾ ਕੇ ਦੇ ਦਿੰਦੀ ਆ।
ਅੰਮੀ ਮੈਂ ਪੁੱਛਿਆ ਸੀ ਉਹ ਆਂਦਾ ਭੁੱਖ ਨਹੀਂ ਲੱਗੀ ਮੈਨੂੰ ਹਾਲੇ।
ਅੱਛਾ ਉਹ ਤੇ ਮੈਨੂੰ ਕਹਿਣ ਡਿਆ ਮੇਰੇ ਢਿੱਡ ਪੀੜ ਹੋਣ ਡਈ ਭੁੱਖ ਦੇ ਨਾਲ ਕੰਬਲ ਧੋ ਲਿਆ ਸੀ ਨਾਲੇ।
ਹਾਂਜੀ ਮੈਂ ਧੋ ਕੇ ਨਹਾ ਵੀ ਲਿਆ।
ਨਾ ਲਿਆ ਤੇ ਫਿਰ ਤੂੰ ਰੋਟੀ ਤੇਰਾ ਫਰਜ਼ ਨਹੀਂ ਸੀ ਬਣਾਉਣ ਦਾ।
ਅੰਮਾ ਮੈਂ ਉਹਨੂੰ ਪੁੱਛਿਆ ਸੀ ਉਹ ਕਹਿੰਦਾ ਵੀ ਮੈਨੂੰ ਨਹੀਂ ਭੁੱਖ ਲੱਗੀ।
ਜੇ ਮੈਂ ਕਿਸੇ ਦੇ ਘਰ 10 ਮਿੰਟ ਚਲੀ ਗਈ ਆ ਤੇ ਤੂੰ ਤੇ ਫਿਰ ਮਗਰੋਂ ਕੋਈ ਕੰਮ ਨੂੰ ਨਹੀਂ ਹੱਥ ਲਾਉਂਦੀ। ਹੱਦ ਹੋ ਗਈ ਆ ਤੇਰੇ ਵਾਲੀ ਤੇ। ਮੁੰਡਾ ਭੁੱਖ ਨਾਲ ਤੜਫਣ ਡਿਆ ਵਾ। ਚੱਲ ਉੱਠ ਤੇ ਰੋਟੀ ਬਣਾ। ਮੈਂ ਵੀ ਖਾਣੀ ਹਲੇ। ਸਿਰ ਪੀੜ ਹੋਣ ਡਈ ਆ ਗੋਲੀ ਦੇ ਮੈਨੂੰ। ਰੋਟੀ ਇੱਕ ਅੱਧੀ ਲਾ ਕੇ ਦੇ ਤੇ ਮੈਨੂੰ ਗੋਲੀ ਦੇ। ਇੱਕ ਇਹਨਾਂ ਖਪਾ ਕਰਨਾ ਪੈਂਦਾ ਆਣ ਕੇ ਇੱਕ ਕਿਤੇ ਆਈਦਾ ਵਾ 10 ਮਿੰਟ ਬਹਿਣਾ ਹੁੰਦਾ ਘਰ ਆਣ ਕੇ। ਇੱਕ ਇਹਨੇ ਵਿੱਚ ਪੰਗੇ ਪਾਏ ਹੁੰਦੇ ਆ। ਕਿਤੇ ਸੁੱਖ ਦਾ ਸਾਹ ਆਉਣਾ ਨਹੀਂ ਇਹ ਕੁੜੀ ਦੇ ਹੱਥੋਂ ਕਿਤੇ।
ਰੋਟੀ ਬਣਾ ਦਾਂ। ਪਹਿਲਾਂ ਪੁੱਛਿਆ ਤੇ ਕਹਿੰਦਾ ਭੁੱਖ ਨਹੀਂ ਲੱਗੀ ਤੇ ਹੁਣ ਮੰਮੀ ਆਈ ਤੇ ਉਹਨੂੰ ਕਹਿੰਦਾ ਮੈਨੂੰ ਭੁੱਖ ਲੱਗੀ ਤੇ ਢਿੱਡ ਪੀੜ ਹੋਣ ਡਈ ਮੈਨੂੰ ਰੋਟੀ ਨਹੀਂ ਬਣਾ ਕੇ ਦਿੱਤੀ। ਦੱਸ ਇਹ ਵੀ ਕੋਈ ਗੱਲ ਹੋਈ? ਰੱਬਾ ਜੇ ਮੇਰੇ ਅਸਲੀ ਮੰਮੀ ਹੁੰਦੀ ਤੇ ਉਹਨੇ ਮੈਨੂੰ ਕੰਮ ਕਰਨੋਂ ਹੀ ਨਹੀਂ ਡਾਉਣਾ। ਇਹ ਵਾਲੀ ਮੰਮੀ ਤੇ ਮੈਨੂੰ ਕੰਮ ਹੀ ਕਰਾਉਂਦੀ ਰਹਿੰਦੀ 24 ਘੰਟੇ। ਪਤਾ ਨਹੀਂ ਕੀ ਹੋਇਆ ਮੰਮੀ ਨੂੰ ਕੱਲ ਤੇ ਬੜਾ ਪਿਆਰ ਨਾਲ ਕਹਿਣ ਡਈ ਸੀ। ਨਵੀਂ ਨੂੰ ਤੇ ਇੰਨਾ ਜ਼ਿਆਦਾ ਪਿਆਰ ਕਰਦੀ ਆ ਮੇਰੇ ਵਾਰੀ ਪਤਾ ਨਹੀਂ ਕਿਉਂ ਇਹਦੇ ਚੀਰ ਖਾ ਜਾਂਦੀ ਆ। ਹਾਏ ਹਾਏ ਭੂਖ ਪੈ ਗਈ ਰੋਟੀ ਦੀ। ਹਾਏ ਹਾਏ ਤੇ ਬੜੀ ਗਰਮ ਆ। ਹਾਏ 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 ਰੋਟੀ ਕੀ ਬਣਨੀ ਆ? ਸਿਲੰਡਰ ਤੇ ਖਤਮ ਹੀ ਹੋ ਗਿਆ ਵਾ। ਮੇਰੇ ਭਾ ਦਾ ਵੀ ਸਿਆਪਾ ਹੀ ਪਾਇਆ ਵਾ। ਐਵੇਂ ਹੀ। ਮੰਮੀ!
ਕੀ ਆ?
ਅੰਮੀ ਸਿਲੰਡਰ ਤੇ ਖਤਮ ਹੋ ਗਿਆ ਵਾ।
ਤੇ ਜਾ ਕੇ ਲੈ ਆ ਤੇ ਹੁਣ ਮੈਂ ਲਿਆ ਕੇ ਦੇਣਾ ਤੈਨੂੰ।
ਮੰਮੀ ਮੈਂ ਕੱਲੀ ਕਿੱਦਾਂ ਲਿਆਉਂਗੀ?
ਕੋਈ ਨਹੀਂ ਚੁੱਕ ਲਿਆ ਬਥੇਰਾ ਜ਼ੋਰ ਵਾ ਬਥੇਰਾ ਖਾਨੀ ਆ।
ਮੈਂ ਇਹਨੂੰ ਕਿੱਦਾਂ ਚੁੱਕਾਂ ਇੰਨਾ ਭਾਰਾ ਸਿਲੰਡਰ ਵਾ। ਹਾਏ ਇਹ ਤੇ ਚੁੱਕਿਆ ਹੀ ਨਹੀਂ ਜਾਂਦਾ। ਇਹ ਭਾਰਾ ਹੀ ਬੜਾ ਵਾ। ਜੇ ਮੇਰੇ ਕੋਲ ਡਿੱਗ ਗਿਆ ਮੇਰੇ ਤੇ ਸੱਟ ਵੀ ਬੜੀ ਲੱਗਣੀ ਆ। ਹੁਣ ਮੈਨੂੰ ਕਿੱਦਾਂ ਇੱਦਾਂ ਹੀ ਲੈ ਜਾਨੀ ਆ। ਇਹਨਾਂ ਨੇ ਕਿਹੜਾ ਖੇਤੀ ਮਦਦ ਕਰਨੀ ਹੁੰਦੀ ਆ।
ਭਾਰਾ ਹੀ ਬੜਾ ਵਾ।
ਉਹ ਮਾਂ ਤੇ ਤੂੰ ਕੀ ਕਰੀ ਜਾਨਾ?
ਪਾਪਾ ਕੁਝ ਨਹੀਂ ਰੋਟੀ ਲਾਉਣੀ ਹਾਂਜੀ।
ਸਿਲੰਡਰ ਖਤਮ ਹੋ ਗਿਆ ਵਾ? ਅੱਛਾ ਅੱਛਾ। ਚੱਲ ਲਿਆ ਮੈਂ ਚਕਾ ਦਿੰਦਾ ਨਾਲ।
ਨਹੀਂ ਕੋਈ ਗੱਲ ਨਹੀਂ ਤੁਸੀਂ ਪਾਣੀ ਪੀਓ।
ਮੰਮੀ ਤੇਰੀ ਕਿੱਥੇ ਆ?
ਮੰਮਾ ਤੇ ਸਿਰ ਪੀੜ ਹੋਣ ਡਈ ਮੰਮਾ ਕਹਿੰਦੇ ਵੀ ਰੋਟੀਆਂ ਲਾ ਦੇ ਦੋ ਕੁ।
ਅੱਛਾ ਸਿਰ ਪੀੜ ਹੋਣ ਡਈ ਆ। ਚੱਲ ਦਵਾਈ ਲੈ ਦਿੰਦੇ ਆ, ਕੋਈ ਗੱਲ ਨਹੀਂ।
ਹਾਂਜੀ। ਹਾਂਜੀ।
ਉਹ ਅਗਲੇ ਪਾਸੇ।
ਪਾਪਾ ਮੈਨੂੰ ਤੇ ਸਿਲੰਡਰ ਹੀ ਨਹੀਂ ਲਾਉਣਾ ਆਉਂਦਾ ਕਿੱਦਾਂ ਲਾਈਦਾ ਵਾ।
ਉਹ ਤਾਂ ਸਿਲੰਡਰ ਸਿੱਖੀ ਦਾ ਹੁੰਦਾ ਵਾ ਨਾ। ਆਹ ਦੀ ਪਿੰਨ ਲੱਗੀ ਹੁੰਦੀ ਇੱਧਰ ਵੇ। ਆਹ ਇਥੋਂ ਪਿੰਨ ਇਹਦੀ ਖਿੱਚਣੀ ਆ ਤੇ ਇਹਨੂੰ ਢੱਕਣ ਪਹਿਲੋਂ ਪੁੱਟ ਦੇਣਾ ਵੇ।
ਹਾਂਜੀ।
ਇਹਨੂੰ ਮੁੜ ਕੇ ਐਦਾਂ ਕਰਕੇ ਨੱਪ ਇੱਧਰ ਵੇ। ਐਦਾਂ ਨੱਪਣਾ ਮੈਨੂੰ ਬੰਦ ਕੀਤਾ ਵਾ ਨਾ।
ਹਾਂਜੀ।
ਆਹ ਥੱਲੇ ਤਾਂ ਨੂੰ ਨੱਪ ਕੇ ਤੇ ਤਾਂ ਖਿੱਚ ਦੇਣਾ ਇਹਨੂੰ। ਇਹ ਲੈ ਮੇਰੇ ਪੁੱਤ ਤੈਨੂੰ ਹੁਣ ਸਿਲੰਡਰ ਲਾਉਣਾ ਵੀ ਆ ਗਿਆ ਨਾ।
ਹਾਂਜੀ।
ਆਪਣੀ ਮਾਂ ਕੋ ਸਿੱਖਿਆ ਕਰ ਕੰਮ, ਉਹ ਨਹੀਂ ਸਿਖਾਲਦੀ ਤੈਨੂੰ।
ਨਹੀਂ ਸਿਖਾ ਦਿੰਦੇ ਆ ਫਿਰ ਕੀ ਆ।
ਨਿੱਕੇ ਨਿੱਕੇ ਕੰਮ ਉਹਦੇ ਕੋਲ ਸਿੱਖਿਆ ਕਰ ਸਾਰੇ।
ਹਾਂਜੀ।
ਚੱਲ ਉਹਨੂੰ ਦਵਾਈ ਦਿੰਨੇ ਆ ਤੇ ਉਹਦੀ ਨਾਲੇ ਸਿਰ ਪੀੜ ਹਟ ਜੂ, ਮੈਂ ਆਪੇ ਰੋਟੀਆਂ ਲਾ ਲੂਗੀ। ਉੱਠ ਤਾਂ, ਤੂੰ ਨਹੀਂ ਲਾਉਣੀਆਂ ਰੋਟੀਆਂ, ਆ ਜਾ। ਸੰਦੀਪ, ਉਹ ਪਾਣੀ ਦਾ ਗਲਾਸ ਲਿਆ, ਬ- ਬੰਦਾ ਬਾਹਰੋਂ ਆਇਆ ਵਾ ਤਾਂ ਤੂੰ ਪਾਣੀ ਪੂਣੀ ਪਿਆ ਲਿਆ ਕਰੋ।
ਹਾਂਜੀ।
ਕੀ ਗੱਲ ਆਂਦੇ ਸਿਰ ਪੀੜ ਹੋਣ ਡਈ ਆ?
ਆਹ ਮੇਰੇ ਤੇ ਆਪ ਸਿਰ ਪੀੜ ਹੋਣ ਡਈ ਆ।
ਆ ਸਿਰ ਪੀੜ ਹੋਣ ਡਈ ਲੱਗੇ ਤੇ ਦੋਵੇਂ ਜਣੇ ਫੋਨ ਨੂੰ, ਕੁੜੀ ਨੂੰ ਵਿਚਾਰੀ ਨੂੰ ਦੁਪਹਿਰੇ ਤੁਸੀਂ ਰੋਟੀ ਲਾਉਣ ਡਿਆ ਵਾ।
ਸਿਰ ਪੀੜ ਹੋਣ ਡਈ ਮੈਂ ਤੇ ਕਿਹਾ
ਚੱਲ ਉੱਠ ਕੇ ਪਾਣੀ ਲਿਆ, ਐਵੇਂ ਕੁੜੀ ਨੂੰ ਬਣਾਇਆ ਤੂੰ ਸਦਾਈ।
10 ਮਿੰਟ ਚਲ ਗਈ ਸਰਨਜੀਤ ਕੇ ਘਰ ਤੇ ਮੇਰੇ ਤੇ ਸਿਰ ਪੀੜ ਬੜੀ ਹੋਣ ਡਈ ਆ, ਮੈਂ ਗੱਲਾਂ ਬਾਤਾਂ ਕਰਦੇ ਰਹੇ।
ਪਾਣੀ ਲੈ ਕੇ ਆ ਮਿੰਟ ਮਿੰਟ ਬਾਹਰ, ਅੰਦਰੋਂ ਨਿਕਲੋ ਬਾਹਰ, ਆਵੇ ਤੱਕ ਅੰਦਰ ਨਹੀਂ ਬਈ ਦਿੰਦਾ।
ਆ ਪਾਪਾ ਦੀ ਕੋਈ ਗੱਲ ਆ।
ਵੇਖ ਲੈ ਏਦਾਂ ਫਿਰ ਮੇਰੇ ਨਾਲ ਈਰਖਾ ਕਰਦਾ ਈ। ਮਾਨਤ ਆ ਪਾਪਾ ਆਪਣੇ ਨੂੰ ਪਾਣੀ ਨਹੀਂ ਲਿਆ ਕੇ।
ਉੱਠ ਕੇ ਪਾਣੀ ਲਿਆ, ਫੇਰ ਮਾਂ ਤੈਨੂੰ ਆਵਾਜ਼ਾਂ ਮਾਰੀ ਜਾਣੀ। ਤੈਨੂੰ ਕੋਈ ਗੱਲ, ਤੇਰੇ ਕੋਲ ਨਹੀਂ ਪਾਣੀ ਪਿਆਲਿਆ ਜਾਂਦਾ?
ਮੈਂ ਤੇ ਕਹਿਣ ਡਈ ਮੇਰੇ ਸਿਰ ਪੀੜ ਹੋਣ ਡਈ, ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ।
ਸਿਰ ਪੀੜ ਹੁੰਦੀ ਤੇ ਦਵਾਈ ਖਾ ਨਾ।
ਦਵਾਈ ਕੋਈ ਨਹੀਂ ਮੈਂ ਖਾ ਲੈਣੀ ਗੋਲੀ, ਉਹਨੂੰ ਰੋਟੀ ਲਾਉਣ ਡਿਆ ਇਸੇ ਕਰਕੇ।
ਤੇ ਕਿਸੇ ਦੇ ਘਰ ਤੂੰ 2 ਘੰਟੇ ਬਹਿ ਕੇ ਆ ਗਈ, ਉਦੋਂ ਚੁਗਲੀਆਂ ਘੱਟ ਕਰ ਲੈਣੀ।
ਮੈਂ ਕਾਹਦੀਆਂ ਚੁਗਲੀਆਂ ਕੀਤੀਆਂ?
ਉਦੋਂ ਦਿਮਾਗ ਸਾਰਾ ਖਰਚਾ ਕਰ ਆਈ ਆ ਤੇ ਹੁਣ ਇੱਥੇ ਆਣ ਕੇ ਲੱਭੇ। ਉਹ ਮਾਨਤ ਪੁੱਤ ਆ ਜਾ ਤੂੰ ਆਪੇ ਇੱਥੇ ਬਹਿ ਕੇ ਰੋਟੀਆਂ ਆਪੇ ਲਾਊਗੀ ਇਹ।
ਔਰ ਸਰਜੀ ਦਾ ਭਰਾ ਗਿਆ ਸੀਗਾ, ਮੈਂ ਚੁਗਲੀਆਂ ਕਾਹਦੀਆਂ ਕਰਨਾ ਸੀ ਬਾਹਰ ਤੇ ਮੈਂ ਤਾਂ ਵਧਾਈ ਦੇ ਕੇ ਡਈ।
ਚੱਲ ਉੱਠ, ਚੱਲ ਜਾ ਕੇ ਪਾਣੀ।
ਨਿਆਣੇ ਨਾਲ ਜ਼ਿਆਦਾ ਤੇ ਮੋਹ ਕਰਦੀ ਹੈ ਨਾ, ਤਾਂ ਵੀ ਨੀ ਤੁਸੀਂ ਮੈਨੂੰ ਛੱਡਦੇ, ਤੇ ਜੇ ਮੈਂ ਨਿਆਣੇ ਨਾਲ ਨਹੀਂ ਕਰਦੀ ਤਾਂ ਵੀ ਤੁਸੀਂ ਮੈਨੂੰ ਆਂਦੇ ਵੀ ਤੂੰ ਚੰਗੀ ਨਹੀਂ। ਮੈਨੂੰ ਦੋਵੇਂ ਪਾਸੇ ਬੁਰੀ, ਚੰਗੀ ਬਣਾ ਤਾਂ ਵੀ ਬੁਰੀ।
ਹੁਣ ਪਾਣੀ ਪਾਣੀ ਦਾ ਗਲਾਸ ਮੈਨੂੰ ਦੇਣਾ ਵਾ ਕਿ ਜਾਂ ਏਦਾਂ ਹੀ ਰੱਖਣਾ ਵਾ? ਹੋਰ ਜ਼ਿਆਦਾ ਤੂੰ ਕਹਿਣਾ ਵੀ ਗਰਮ ਹੋਏ ਇੰਜਣੇ ਦਾ।
ਪਾਣੀ ਤੇ ਮੈਂ ਤੁਸੀਂ ਮੈਨੂੰ ਬੁਰੀ ਕਹਿਣਾ ਵਾ, ਤਾਂ ਵੀ ਨੀ ਤੁਸੀਂ ਮੇਰਾ ਦੁੱਕੇ ਦਾ ਮੁੱਲ ਨਹੀਂ ਪਾਉਣਾ ਤੈਨੂੰ ਮੈਂ।
ਅਜੇ ਰੋਟੀ ਪਾਣੀ ਤੂੰ ਮੈਨੂੰ ਕੀ ਖਵਾ ਲੈਣਾ ਵਾ, ਪਾਣੀ ਤੋਂ ਇੱਕ ਪੱਤ ਪਾ ਕੇ ਬੈਠੀ ਆ। ਤੇ ਜਾ ਮਾਂ ਤੇ ਤੂੰ ਲਿਆ ਫੇ ਪਾਣੀ ਦਾ ਗਲਾਸ, ਫੇ ਨਹੀਂ ਪਿਆ ਲੈਣਾ ਤੇਰਾ ਜੀ ਕਰਦਾ ਤੇ।
ਪਾਣੀ ਮੈਂ ਨਾ ਨਹੀਂ ਕਰਦੀ, ਪਾਣੀ ਪਿਆਲ ਦਿੰਦੀ ਆ, ਤੁਸੀਂ ਤਾਂ ਛੱਡਦੇ ਹੀ ਨਹੀਂ ਕਿਸੇ ਪਾਸੇ ਵੀ।
ਕਰਦਾ ਨਹੀਂ ਤੈਨੂੰ ਮੈਂ।
ਇਹ ਬੰਦਾ ਮੇਰੇ ਦੁਆਲੇ ਹੀ ਹੋਇਆ ਰਹਿੰਦਾ 24 ਘੰਟੇ, ਸਾਰੇ ਕੁੜੀ ਦੇ ਪਵਾੜੇ ਆ, ਇਹਦਾ ਹੀ ਇਹਨੂੰ ਰੋਗ ਚੜਿਆ ਇਹਨੂੰ।
ਮੰਮਾ ਮੈਂ ਦੇ ਦਿੰਨੀ ਪਾਣੀ।
ਜਾ ਬਹਿ ਜਾ ਮਾਰਨਾ, ਤੇਰੇ ਤਾਂ ਸਾਰੇ ਪਵਾੜੇ ਆ। ਜੇ ਉਦੋਂ ਉੱਠ ਜਾਂਦੀਆਂ ਫਿਰ ਕੀ ਸੀ?
ਕੋਈ ਗੱਲ ਨਹੀਂ।
ਮੈਂ ਕਿਹਾ ਸੀ ਪਾਪਾ ਆਂਦੇ ਮੰਮਾ ਮੰਮਾ ਤੇਰੀ ਦੇ ਦਿੰਦੀ ਆ।
ਕੋਈ ਨਹੀਂ ਜਾ ਲੈਂਦੇ ਹੁਣ ਤਾਰੇ ਤੇ ਤੈਨੂੰ ਮੈਂ ਚੰਗੀ ਤਰ੍ਹਾਂ ਵਿਖਾ ਲਈ ਤੈਨੂੰ। ਖੰਡ ਕਰਦੀ। ਇੱਧਰ ਆ ਕਿੱਧਰ ਚੱਲੀ ਆ? ਤੂੰ ਹੁਣ ਸਾਡੇ ਦੋਵਾਂ ਜੀਆਂ ਦਾ ਕਪੱਤ ਪਾ ਕੇ ਤੇ ਹੁਣ ਪਾਣੀ ਦੇਣ ਤੁਰ ਪਈ ਆ ਤੂੰ ਮੈਨੂੰ ਲਿਆ ਮੈਂ ਪਾਣੀ ਫੜਾਉਂਦੀ ਆ। ਉਦੋਂ ਦੇ ਕਿੱਥੇ ਗਈ ਸੀ?
ਅੰਮਾ ਪਾਪਾ ਨੇ ਕਿਹਾ ਸੀ ਵੀ ਮੰਮਾ ਤੇਰੀ ਕੋਲ ਲੈ ਲੂੰਗਾ।
ਜਾ ਬਹਿ ਜਾ ਰਮਾਨਾ ਜਾ ਕੇ ਤੈਨੂੰ ਮਗਰੋਂ ਦੱਸਦੀ ਮੈਂ ਤੈਨੂੰ। ਜੇ ਆਪਣੇ ਪਿਓ ਨੂੰ ਕੋਈ ਗੱਲ ਦੱਸੀ ਵੇਖੀ ਮੇਰੇ ਤੋਂ ਬੁਰਾ ਕੋਈ ਨਹੀਂ ਹਾਂ ਤੈਨੂੰ ਦੱਸਦੀ ਹੁਣ ਮੈਂ ਤੈਨੂੰ ਚੰਗੀ ਤਰ੍ਹਾਂ ਹੀ ਆ ਲੈ ਪਾਣੀ।
ਨਹੀਂ ਦਾ
ਨਹੀਂ ਮੇਰੀ ਗੱਲ ਸੁਣ ਇੰਨਾ ਕਪੱਤ ਕਰਕੇ ਵੀ ਪਾਣੀ ਲਿਆਂਦਾ ਤੇ ਜੇ ਉਦਾਂ ਹੀ ਪਾਣੀ ਪਿਆਲ ਦਿੰਦੀ ਤੇ।
ਤੇ ਮੈਂ ਤਾਂ ਤੁਹਾਨੂੰ ਕਹਿੰਦੀ ਮੈਂ ਨਹੀਂ ਠੀਕ।
ਤੂੰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਘਰ ਜਿਹੜਾ ਵਾ ਨਾ ਚੁੱਕਿਆ ਹੁੰਦਾ ਵਾ ਤਾਂ।
ਅੱਛਾ।
ਪੂਰਾ ਤਾਂ।
ਮੈਂ ਨਹੀਂ ਚੁੱਕਦੀ ਤੁਸੀਂ ਨਿਆਣੇ ਨਾਲ ਹੀ ਲੈ ਜਾਇਆ ਕਰੋ ਸ਼ਾਪ ਤੇ ਤੇ ਨਾਲ ਹੀ ਲੈ ਆਇਆ ਕਰੋ ਠੀਕ ਆ ਮੇਰੇ ਤੇ ਤੇ ਵਿਸ਼ਵਾਸ ਹੈ ਨਹੀਂ ਤੁਹਾਨੂੰ
ਲੈ ਜਾਊਂਗਾ ਮੈਂ ਨਾਲ ਹੀ ਉਹਨਾਂ ਨੂੰ। ਹੁਣ ਪਾਣੀ ਪੀਣ ਦੇਣਾ ਕਿ ਨਹੀਂ?
ਜਾ ਪੀ ਲੋ
ਮੈਂ ਵੀ ਰੋਟੀ ਖਾ ਲਾ। ਮੈਂ ਵੀ
ਰਹਿਣ ਦੇ ਰੋਟੀ। ਨਾ ਮਾਸਾ ਕਿਤੇ ਮੁੰਡੇ ਨੂੰ ਦਹੀਂ ਲੈ ਕੇ ਦਿੱਤਾ ਨਾ ਕੋ ਰੋਟੀ ਉਹਨੂੰ ਕਾਹਦੀ ਲੱਗਣੀ ਆ? ਜਾ ਲੈ ਆ ਇੱਥੋਂ ਰੋਟੀ। ਕਪੱਤ ਪਾ ਕੇ ਤੂੰ ਰੋਟੀ ਲੈ ਆਈ ਆ।
ਮੈਂ ਲੈ ਦਿੰਦੀ ਦਹੀਂ ਮੈਂ ਵੀ ਰੋਟੀ ਖਾ ਲਾ।
ਰਹਿਣ ਦੇ ਉਹਨੇ ਨਹੀਂ ਖਾਣੀ। ਚੱਲ ਜਾ ਆਪੇ ਫੜਾ ਲੂੰਗੀ ਮੈਂ ਰੋਟੀ। ਮਾਸਾ ਦਹੀਂ ਦਵੇ ਨਿਆਣੇ ਨੂੰ। ਲੈ ਮੇਰਾ ਪੁੱਤ ਰੋਟੀ ਮੈਂ ਖਵਾਲਦੀ ਰੋਟੀ। ਉੱਠ ਰੋਟੀ ਖਾ ਉੱਠ ਕੇ। ਲੈ ਉੱਠ। ਉੱਠ ਮੇਰਾ ਪੁੱਤ। ਬਾਬੇ ਦਾ ਨਾਂ ਲੈ ਕੇ ਰੋਟੀ ਖਾ।